ਮਹੀਨੇ ਦੇ ਐਂਡ 'ਚ ਤੁਹਾਨੂੰ ਲੈ ਕੇ ਪਹੁੰਚ ਗਏ ਹਾਂ ਜੀ ਸਬਜ਼ੀ ਮੰਡੀ। ਅਕਤੂਬਰ ਮਹੀਨਾ ਸ਼ੁਰੂ ਹੋਣ ਜਾ ਰਿਹਾ ਜੀ, ਮੌਸਮ ਬਦਲ ਰਿਹਾ, ਸਬਜ਼ੀਆਂ ਬਦਲ ਰਹੀਆਂ ਤੇ ਨਾਲ ਨਾਲ ਸਬਜ਼ੀਆਂ ਦੇ ਰੇਟ ਵੀ ਬਦਲ ਰਹੇ ਆ। ਪਹਿਲਾਂ ਤਾਂ ਮੈਂ ਤੁਹਾਡਾ ਹਰ ਵਾਰ ਦੀ ਤਰ੍ਹਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਹਰ ਵਾਰ ਤੁਸੀਂ ਸਾਡੇ ਨਾਲ ਖੜ੍ਹਦੇ ਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਹੋ ਤੇ ਤੁਹਾਡੀ ਬਦੌਲਤ ਹੀ ਅਸੀਂ ਜਿਹੜੀ ਸਬਜ਼ੀ ਮੰਡੀ ਦੀ ਰੇਟਾਂ ਦੀ ਸਹੀ ਜਾਣਕਾਰੀ ਆ ਉਹ ਘਰ ਘਰ ਤੱਕ ਪਹੁੰਚਦੀ ਕਰਕੇ ਤੁਹਾਡੀ ਸੇਵਾ ਦੇ ਵਿੱਚ ਹਰ ਵਾਰ ਹਾਜ਼ਰੀ ਭਰਦੇ ਹਾਂ ਤੇ ਅੱਜ ਵੀ ਹਾਜ਼ਰ ਹੋਏ ਤੁਹਾਡੀ ਸੇਵਾ 'ਚ। ਗੱਲ ਸ਼ੁਰੂ ਕਰਨ ਲੱਗੇ ਜੀ ਹਰ ਵਾਰ ਦੀ ਤਰ੍ਹਾਂ ਪਿਆਜ਼ ਤੋਂ। ਪਿਆਜ਼ ਦਾ ਰੇਟ ਜੀ ਟਿਕਿਆ ਹੋਇਆ, 50 52 ਤੱਕ ਟਿਕ ਗਿਆ। 45 ਵਾਲਾ ਦੌਰ ਖਤਮ ਹੈ। ਹੋ ਸਕਦਾ ਦੀਵਾਲੀ ਤੋਂ ਬਾਅਦ ਕੋਈ ਫਰਕ ਪਵੇ, ਪਰ ਹਜੇ ਝਾਕ ਕੋਈ ਨਹੀਂ। ਅੱਜ 50 ਤੋਂ 52 ਪਿਆਜ਼ ਵਿਕਿਆ ਜੀ। ਟਮਾਟਰ ਵੀ ਉਸੇ ਰਾਹ 'ਤੇ ਤੁਰਿਆ ਹੋਇਆ ਹੈ। ਟਮਾਟਰ ਅੱਜ 50 ਰੁਪਏ ਤੱਕ ਪ੍ਰਤੀ ਕਿੱਲੋ ਵਿਕਿਆ ਜੀ ਸਬਜ਼ੀ ਮੰਡੀ 'ਚ। ਟਮਾਟਰ ਦਾ ਰੇਟ ਵੀ ਹਾਈ ਹੋ ਚੁੱਕਾ। ਮੈਂ ਜਿਵੇਂ ਕਿਹਾ ਸੀ ਵੀ ਸਾਰੇ ਰੇਟ ਹਾਈ ਆ ਜੀ। ਹਰੀ ਮਿਰਚ ਆ ਜੀ, ਹਰੀ ਮਿਰਚ ਵੀ 70 ਤੱਕ ਪਹੁੰਚ ਚੁੱਕੀ ਆ। ਪਹਿਲਾਂ 40 45 ਤੱਕ ਤੁਰੀ ਆਉਂਦੀ ਸੀ, ਪਰ ਅੱਜ ਜਿਹੜੀ ਹਰੀ ਮਿਰਚ ਆ ਉਹ 70 ਰੁਪਏ ਤੱਕ ਪ੍ਰਤੀ ਕਿੱਲੋ ਵਿਕੀ ਆ ਜੀ, ਜਿਹੜਾ ਰੇਟ ਹਾਈ ਚੱਲ ਰਿਹਾ ਜੀ। ਲਸਣ ਤਾਂ ਤੁਹਾਨੂੰ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਲਸਣ ਇਸ ਵਾਰ 200-250 ਤੋਂ ਨਹੀਂ ਘੱਟ ਹੋ ਰਿਹਾ। ਅੱਜ ਵੀ 200, 225, 250 ਤੱਕ ਪ੍ਰਤੀ ਕਿੱਲੋ ਲਸਣ ਵਿਕਿਆ ਜੀ, ਜਿਹੜਾ ਰੇਟ ਹਾਈ ਆ ਜੀ। ਗੋਭੀ ਵੀ ਹਜੇ ਚਾਅ ਹੀ ਆ ਵੀ ਆਈ ਆ, ਪਰ ਜਿਹੜਾ ਰੇਟ ਹੈ ਉਹ ਫੁੱਲ ਹਾਈ ਚੱਲ ਰਿਹਾ ਜੀ। 80 ਤੋਂ 85 ਤੱਕ ਗੋਭੀ ਦਾ ਰੇਟ ਹੈ ਜੀ। ਇਹਦਾ ਸਵਾਦ ਜਿਹੜਾ ਉਹ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੈ। ਆਲੂ ਦਾ ਰੇਟ ਜ਼ਰੂਰ ਪਹਿਲਾਂ 1200 ਤੱਕ ਚੱਲਿਆ ਗਿਆ ਸੀ, ਪਰ ਅੱਜ ਆਲੂ 1000 ਰੁਪਏ ਪ੍ਰਤੀ ਗੱਟਾ ਵਿਕਿਆ ਜੀ। ਸਬਜ਼ੀ ਮੰਡੀ ਦਾ ਰੇਟ ਹੈ ਜੀ ਆਲੂ ਦਾ 1000 ਰੁਪਏ ਪ੍ਰਤੀ ਗੱਟਾ। ਸ਼ਿਮਲਾ ਮਿਰਚ ਵੀ ਪੂਰਾ ਟੌਪ 'ਤੇ ਆ ਜੀ, 100 ਤੋਂ 110 ਤੱਕ ਪ੍ਰਤੀ ਕਿਲੋ ਸ਼ਿਮਲਾ ਮਿਰਚ ਵਿਕ ਰਹੀ ਆ। ਇਹ ਵੀ ਜਿਹੜਾ ਆਪਾਂ ਰੇਟ ਹਾਈ ਗਿਣਾਂਗੇ ਸ਼ਿਮਲਾ ਮਿਰਚ ਦਾ, ਇਹ ਹਾਈ ਹੋਈ ਚੱਲੀ ਜਾਂਦੀ ਆ। ਇਕੱਲਾ ਅਦਰਕ ਆ ਜਿਹੜਾ ਥੋੜ੍ਹਾ ਜਿਹਾ ਮੰਦੇ 'ਚ ਆ ਜੀ। ਅਦਰਕ 50 ਤੋਂ 60 ਤੱਕ ਪ੍ਰਤੀ ਕਿੱਲੋ ਮਿਲ ਰਿਹਾ ਜੀ, 50 ਤੋਂ 60 ਤੱਕ। ਇਹਦਾ ਕੋਈ ਰੇਟ ਨਾ ਵਧਿਆ ਨਾ ਘਟਿਆ, ਰੇਟ ਕਿੱਲੋ ਦੇ ਹਿਸਾਬ ਨਾਲ ਮੰਦਾ ਜੀ ਅਦਰਕ ਦਾ।